ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਪੰਜਾਬ ਜੀਕੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ MCQ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਣਗੇ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਜੀ, ਆਪਾਂ 500 ਦੇ ਕਰੀਬ MCQ ਦੀ ਲੜੀ ਚਾਲੂ ਕੀਤੀ ਹੋਈ ਹੈ ਜੀ। ਹਰ ਰੋਜ਼ 25 ਤੋਂ 30, 20 ਤੋਂ 30 ਆਪਾਂ MCQ cover ਕਰਦੇ ਹਾਂ ਹਰੇਕ ਕਲਾਸ ਦੇ ਵਿੱਚ, ਅਤੇ ਅੱਜ ਦੀ ਉਹ ਕਲਾਸ ਤੀਸਰੀ ਹੈ ਜੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖੋ। ਜੇਕਰ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਤੇ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜ਼ਿਆਦਾ ਦੇਰ ਨਾ ਲਾਉਂਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਅੱਪਰ ਬਾਰੀ ਦੁਆਬ ਨਹਿਰ ਹੇਠ ਲਿਖੇ ਵਿੱਚੋਂ ਕਿਸ ਸਥਾਨ ਤੋਂ ਨਿਕਲਦੀ ਹੈ? ਹਾਂਜੀ, ਅੱਪਰ ਬਾਰੀ ਦੁਆਬ ਨਹਿਰ, ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਤਿਲਵਾੜਾ, ਸ਼ਾਹਪੁਰ ਕੰਡੀ, ਮਾਧੋਪੁਰ ਜਾਂ ਨੰਗਲ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ ਮਾਧੋਪੁਰ, ਮਾਧੋਪੁਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਮਾਧੋਪੁਰ ਜੋ ਹੈ ਉਹ ਹੈ ਪਠਾਨਕੋਟ ਜ਼ਿਲ੍ਹੇ ਦੇ ਵਿੱਚ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਰੋਪੜ ਹੈੱਡਵਰਕ ਦੇ ਉੱਪਰ ਵੱਲ ਸਤਲੁਜ ਦਰਿਆ ਦੇ ਸੱਜੇ ਕੰਢੇ ਤੋਂ ਹੇਠ ਲਿਖਿਆਂ ਵਿੱਚੋਂ ਕਿਹੜੀ ਨਹਿਰ ਨਿਕਲਦੀ ਹੈ? ਸ਼ਾਹ ਨਹਿਰ, ਬਿਸਤ ਦੁਆਬ, ਇਹਨਾਂ ਦੋਵਾਂ ਚੋਂ ਇੱਕ ਦੱਸਣੀ ਹੈ ਆਪਾਂ। ਇਸ ਦਾ ਸਹੀ ਆਨਸਰ ਹੈ ਜੀ ਉਹ ਹੈ ਬਿਸਤ ਦੁਆਬ, ਬਿਸਤ ਦੁਆਬ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਰਣਜੀਤ ਸਾਗਰ ਡੈਮ ਕਿਸ ਨਦੀ ਤੇ ਬਣਿਆ ਹੈ? ਰਣਜੀਤ ਸਾਗਰ ਡੈਮ ਕਿਸ ਨਦੀ ਤੇ ਬਣਿਆ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਬਿਆਸ, ਦੂਸਰੀ ਹੈ ਰਾਵੀ, ਤੀਸਰੀ ਹੈ ਸਤਲੁਜ, ਚੌਥੀ ਹੈ ਚਨਾਬ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਰਾਵੀ, ਰਾਵੀ। ਠੀਕ ਹੈ ਦੋਸਤੋ, ਰਾਵੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਭਾਖੜਾ ਡੈਮ ਕਿਸ ਸਾਲ ਵਿੱਚ ਪੂਰਾ ਹੋਇਆ? ਭਾਖੜਾ ਡੈਮ ਕਿਸ ਸਾਲ ਵਿੱਚ ਪੂਰਾ ਹੋਇਆ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 1952, 1955, 1963, 1967। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ 1963, 1963। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਭਾਖੜਾ ਡੈਮ ਦੀ ਉਚਾਈ ਕਿੰਨੀ ਹੈ? ਭਾਖੜਾ ਡੈਮ ਦੀ ਉਚਾਈ ਕਿੰਨੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ 225.25 ਮੀਟਰ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਗੋਬਿੰਦ ਸਾਗਰ ਝੀਲ ਦਾ ਨਿਰਮਾਣ ਹੇਠ ਲਿਖੇ ਡੈਮ ਦੇ ਪਿੱਛੇ ਕੀਤਾ ਗਿਆ ਹੈ। ਹਾਂਜੀ, ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਆ ਜੀ। ਪਹਿਲੀ ਹੈ ਰਣਜੀਤ ਸਾਗਰ ਡੈਮ, ਪਾਂਡੋ ਡੈਮ, ਭਾਖੜਾ ਡੈਮ ਜਾਂ ਪੌਂਗ ਡੈਮ। ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਭਾਖੜਾ ਡੈਮ, ਭਾਖੜਾ ਡੈਮ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਢੋਲ ਬਾਹਾ ਡੈਮ ਹੇਠ ਲਿਖੇ ਵਿੱਚੋਂ ਕਿਹੜੇ ਜ਼ਿਲ੍ਹੇ ਵਿੱਚ ਹੈ? ਢੋਲ ਬਾਹਾ ਡੈਮ ਕਹਿੰਦੇ ਨੇ ਜਿਹਨੂੰ, ਨਹਿਰ ਹੋ ਗਈ, ਨਦੀ ਹੋ ਗਈ, ਇਸ ਤਰ੍ਹਾਂ ਦੀ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਹੁਸ਼ਿਆਰਪੁਰ, ਹੁਸ਼ਿਆਰਪੁਰ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਹਰੀਕੇ ਪੱਤਨ ਨੈਸ਼ਨਲ ਵੈਟਲੈਂਡ ਅਤੇ ਵਾਈਲਡ ਲਾਈਫ ਸੈਂਚੁਰੀ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਹਾਂਜੀ, ਇਸ ਦਾ ਸਹੀ ਆਨਸਰ ਹੈ ਜੀ ਹਰੀਕੇ ਪੱਤਨ ਤਰਨਤਾਰਨ ਚ। ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਵੀ, ਤਰਨ ਤਾਰਨ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੰਜਲੀ ਵੈਟਲੈਂਡ ਪੰਜਾਬ ਦੇ ਕਿਹੜੇ ਜ਼ਿਲ੍ਹਿਆਂ ਵਿੱਚ ਸਥਿਤ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ ਜਾਂ ਰੂਪਨਗਰ। ਹਾਂਜੀ, ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਜੀ ਉਹ ਹੈ ਕਪੂਰਥਲਾ, ਕਪੂਰਥਲਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਰਾਜ ਵਿੱਚ ਹੇਠ ਲਿਖੀਆਂ ਝੀਲਾਂ ਦਲਦਲੀ ਭੂਮੀਆਂ ਵਿੱਚੋਂ ਕਿਹੜੀਆਂ ਤਾਜ਼ੇ ਪਾਣੀ ਦੀਆਂ ਝੀਲਾਂ ਹਨ? ਪੰਜਾਬ ਰਾਜ ਹੇਠ ਲਿਖੀਆਂ ਝੀਲਾਂ ਦਲਦਲੀ ਭੂਮੀਆਂ ਵਿੱਚੋਂ ਕਿਹੜੀਆਂ ਤਾਜ਼ੇ ਪਾਣੀ ਦੀਆਂ ਝੀਲਾਂ ਹਨ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ, ਕੰਜਲੀ, ਹਰੀਕੇ, ਰੂਪਨਗਰ ਜਾਂ ਇਹ ਸਾਰੇ। ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਇਹ ਸਾਰੇ। ਠੀਕ ਹੈ ਦੋਸਤੋ, ਇਸ ਦਾ ਰਾਈਟ ਆਨਸਰ ਇਹ ਸਾਰੇ ਹਨ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਪੰਜਾਬ ਦਾ ਕਿੰਨਾ ਰਕਬਾ ਖੇਤੀ ਦੇ ਅਧੀਨ ਹੈ? 70%, 83%, 37% ਜਾਂ 79%?
ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ 83%, 83%। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਮਾਝਾ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਹਨ? ਮਾਝਾ ਖੇਤਰ ਵਿੱਚ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਤਾਂ ਇਸ ਦਾ ਜੋ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, 15, 14, 4 ਜਾਂ 8। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ 4। ਕਿਹੜੇ ਕਿਹੜੇ? ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਇਹ ਚਾਰ ਜ਼ਿਲ੍ਹੇ ਮਾਝਾ ਖੇਤਰ ਵਿੱਚ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਸਰਹੱਦ ਪਾਕਿਸਤਾਨ ਨਾਲ ਲੱਗਦੀ ਹੈ? ਅੱਗੇ ਮੈਂ ਪਿਛਲੀ ਕਲਾਸ 'ਚ ਵੀ ਮੈਂ ਕਰਵਾ ਚੁੱਕਿਆ, ਦੱਸਿਆ। ਤਾਂ ਇਸ ਦਾ ਸਹੀ ਆਨਸਰ ਹੈ ਜੀ 6। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੀ ਮਿੱਟੀ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਪੰਜਾਬ ਦੀ ਮਿੱਟੀ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਤੁਹਾਡੇ ਸਾਹਮਣੇ ਜੀ, 4, 3, 2 ਜਾਂ 5। ਤਾਂ ਇਸ ਦਾ ਸਹੀ ਆਨਸਰ ਹੈ ਜੀ 3, 3। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਨੇ ਪਹਿਲੀ ਵਾਰੀ ਹਰੀ ਕ੍ਰਾਂਤੀ ਦਾ ਅਨੁਭਵ ਕਦੋਂ ਕੀਤਾ? ਪੰਜਾਬ ਨੇ ਪਹਿਲੀ ਵਾਰੀ ਹਰੀ ਕ੍ਰਾਂਤੀ ਦਾ ਅਨੁਭਵ ਕਦੋਂ ਕੀਤਾ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, 1960 ਤੋਂ 1962। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ।